ਕਾਂਗਰਸ ਦੇ ਔਰ ਆਪੋਜੀਸ਼ਨ ਦੇ ਮੈਂਬਰਸ ਨੇ ਬਾਹਰ ਆ ਕੇ ਮਹਾਤਮਾ ਗਾਂਧੀ ਦੀ ਜਿਹੜੀ ਜਿੱਥੇ ਜਿਹੜਾ ਸਟੈਚੂ ਲੱਗਿਆ ਹੋਇਆ ਉਹਦੇ ਅੱਗੇ ਪ੍ਰੋਟੈਸਟ ਕੀਤਾ ਤੇ ਆਪਣੀ ਗੱਲ ਰੱਖੀ, ਜਿਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਔਰ ਗੁਰਜੀਤ ਸਿੰਘ ਔਜਲਾ ਦੋਨੋਂ ਸਣੇ ਹੋਰ ਛੇ ਮੈਂਬਰ, ਅੱਠ ਮੈਂਬਰ ਜਿਹੜੇ ਨੇ ਉਹਨਾਂ ਨੂੰ Suspend ਕੀਤਾ ਗਿਆ।
ਜੀ। ਹੂੰ। ਹੂੰ, ਜੀ। ਹੂੰ।
ਕਿਤਾਬ ਛਾਪਣੀ ਪਬਲਿਸ਼ਰ ਨੇ ਪਬਲਿਸ਼ਰ ਨੇ ਪਰਮਿਸ਼ਨ ਲੈਣੀ ਸੀ ਰੱਖਿਆ ਮੰਤਰਾਲੇ ਤੋਂ।
ਜੀ।
ਇਹ ਰੱਖਿਆ ਮੰਤਰਾਲੇ ਔਰ ਪਬਲਿਸ਼ਰ ਦੇ ਵਿਚਾਲੇ ਗੱਲਬਾਤ ਚੱਲ ਰਹੀ ਹੈ ਤੇ ਉਹ ਗੱਲਬਾਤ ਅਜੇ ਤੱਕ ਜਾਰੀ ਹੈ ਤੇ ਉਹ ਕਿਤਾਬ ਨਹੀਂ ਛਪੀ।
ਹੂੰ।
ਉਹਦੀਆਂ ਜਿਹੜੀਆਂ ਲਾਈਨਾਂ ਰਾਹੁਲ ਗਾਂਧੀ ਬੋਲਣਾ ਚਾਹੁੰਦੇ ਸੀ ਉਹ ਨਹੀਂ ਬੋਲਣ ਦਿੱਤੀਆਂ, ਤੇ ਜਦੋਂ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਪ੍ਰੋਟੈਸਟ ਹੋਇਆ ਤਾਂ ਜਿਹੜੇ ਸਪੀਕਰ ਸਾਹਿਬ ਹੈ ਉਹਨਾਂ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ।
ਹੂੰ।
ਸਿਆਸਤ ਕਰਨ, ਬਾਕੀ ਸਿਆਸਤ ਕਰਨ ਨੂੰ, ਘੁੰਮਣ ਘੁਮਾਉਣ ਨੂੰ ਤਾਂ ਸੁਖਬੀਰ ਹੈਗਾ, ਪਰ ਪਟਾਕੇ ਜਿਹੜਾ ਹੈ ਨਾ ਵਿਕਰਮ ਮਜੀਠੀਆ ਪਾਉਂਦਾ।
ਹੂੰ, ਬਿਲਕੁਲ।
ਸੋ ਉਹੀ ਜਿਵੇਂ ਜੇਲ੍ਹ ਤੋਂ ਬਾਹਰ ਆਏ ਉਹਨਾਂ ਨੇ ਉਸੇ ਤਰ੍ਹਾਂ ਦੇ ਪਟਾਕੇ ਪਾਣੇ ਸ਼ੁਰੂ ਵੀ ਕਰ ਦਿੱਤੇ।
ਹੂੰ।
ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ ਆ? ਸਾਨੂੰ ਤਾਂ ਜਿੰਨਾ ਚਾੜੋਗੇ ਰਗੜਾ ਓਨਾ ਹੀ ਕੰਮ ਵਧਣਾ ਫਿਰ।
ਤੇ ਉਹਨਾਂ ਨੇ ਕਿਹਾ ਕਿ ਨਾ ਮੈਂ ਕਦੇ ਪਹਿਲਾਂ ਰੁਕਿਆ ਸੀਗਾ ਤੇ ਨਾ ਮਜੀਠੀਆ ਕਦੇ ਰੁਕੂਗਾ, ਮਜੀਠੀਆ ਤਾਂ ਐਂ ਚੱਲੂਗਾ।
ਹੂੰ। ਜੀ।
ਤੇ ਉਹੀ ਫਿਰ ਉਹਨਾਂ ਦਾ ਸਟਾਈਲ, ਦਾੜ੍ਹੀ ਤੇ ਹੱਥ ਫੇਰਨਾ, ਮੁੱਛ ਨੂੰ ਵਟਾ ਦੇਣਾ।
ਹੂੰ।
ਮੈਂ ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਝੁਕੂਗਾ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਵਾਲਾ ਜਿਹੜਾ ਇਸ਼ੂ ਚੱਲ ਰਿਹਾ, ਉਹਨਾਂ ਦੀ ਬਿਆਨਬਾਜ਼ੀ ਨੂੰ ਲੈ ਕੇ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹਦੇ ਤੇ ਉਹਨਾਂ ਨੇ ਕਿਹਾ ਵੀ ਮੈਂ ਤਾਂ ਬਾਬਾ ਜੀ ਨੂੰ ਅਪੀਲ ਕਰਦਾ ਕਿ ਮੁੱਖ ਮੰਤਰੀ ਨੂੰ ਛੇ ਕੁ ਮਹੀਨੇ ਆਪਣੇ ਡੇਰੇ 'ਚ ਰੱਖ ਲੈਣ, ਉੱਧਰ ਲੋਕਾਂ ਨੂੰ ਸ਼ਰਾਬ ਛਡਾਉਂਦੇ ਆ ਇਹ।
ਹੂੰ, ਜੀ। ਹੂੰ।
ਲਈ ਬਾਬਾ ਜੀ ਨੂੰ ਤਾਂ ਇਹੀ ਕਹਿਣਾ ਕਿ ਹੁਣ ਬਿਆਸ ਇਹਨੂੰ ਰੱਖ ਲਓ ਛੇ ਮਹੀਨੇ ਤੇ ਜਿਹੜਾ ਪਾਲਿਸ਼ ਪੁਲਿਸ ਜਿਹਾ ਹੁੰਦਾ ਤੇ ਕੋਲੋਂ ਬਾਜੂ ਲਿਵਰ ਸ਼ਿਵਰ, ਨਹੀਂ ਤਾਂ ਫਿਰ ਪਟਾਕੇ ਤਾਂ ਪਏ।
ਜਿਹੜੇ ਰਾਧਾ ਸੁਆਮੀ ਡੇਰੇ ਦੇ ਮੁਖੀ ਨੇ, ਉਹ ਇੱਕ ਵੱਡੀ ਸ਼ਖਸੀਅਤ ਹੈ, ਉਹਨਾਂ ਦਾ ਪੰਜਾਬ ਦੇ ਵਿੱਚ ਇੱਕ ਵੱਡਾ ਪ੍ਰਭਾਵ ਹੈ।
ਹੂੰ, ਬਿਲਕੁਲ।
ਤੇ ਉਹਨਾਂ ਦਾ ਜਦੋਂ ਇਹ ਕਹਿਣਾ, ਉਹ ਜੇਲ੍ਹ ਦੇ ਵਿੱਚ ਗਏ, ਮਿਲ ਕੇ ਆਏ ਮਜੀਠੀਆ ਨੂੰ, ਕੱਲ੍ਹ ਗਏ ਸੀਗੇ, ਜਦੋਂ ਬਾਹਰ ਆਏ ਤੇ ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਨਸ਼ੇ ਦੇ ਔਰ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਨੇ ਉਹ ਝੂਠੇ ਨੇ, ਉਹ ਗਲਤ ਨੇ।
ਹੂੰ। ਜੀ। ਹੂੰ। ਹੂੰ, ਜੀ।
ਜਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਤਾਂ ਲੋਕਾਂ ਦੇ ਵਿੱਚ ਇਹ ਕਿੱਡਾ ਵੱਡਾ ਇੱਕ ਮੈਸੇਜ ਚਲਾ ਗਿਆ। ਮੁੱਖ ਮੰਤਰੀ ਤੋਂ ਇਹ ਟਵੀਟ ਕਰਵਾਇਆ ਗਿਆ ਜਾਂ ਮੁੱਖ ਮੰਤਰੀ ਨੇ ਟਵੀਟ ਆਪ ਕੀਤਾ, ਪਰ ਮੈਨੂੰ ਲੱਗਦਾ ਕਿ ਇਹ ਬੜੀ ਤਕੜੀ ਇਹਨਾਂ ਨੇ ਗਲਤੀ ਕੀਤੀ।
ਹੂੰ।
ਕਿ ਜਿਹੜੇ ਉਹਨਾਂ ਦੇ ਲੱਖਾਂ ਫਾਲੋਅਰ ਹੈਗੇ, ਉਹ ਉਹਨਾਂ ਨੂੰ ਪੋਲੀਟੀਕਲ ਨਹੀਂ ਮੰਨਦੇ, ਉਹ ਉਹਨਾਂ ਨੂੰ ਸਪਿਰਚੁਅਲ ਗੁਰੂ ਮੰਨਦੇ।
ਬਿਲਕੁਲ। ਹੂੰ।
ਤੇ ਉਹ ਲੋਕਾਂ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਮੈਸੇਜ ਗਿਆ ਹੈ ਕਿ ਜਿਵੇਂ ਉਹਨਾਂ ਦੇ ਗੁਰੂ ਦਾ, ਉਹਨਾਂ ਦੇ ਡੇਰਾ ਮੁਖੀ ਦਾ ਮਜ਼ਾਕ ਉਡਾਇਆ ਗਿਆ।
ਹੂੰ। ਹੂੰ, ਜੀ।
Punjab Congress ਦੇ ਪ੍ਰਧਾਨ ਰਾਜਾ ਵੜਿੰਗ ਤੇ ਗੁਰਜੀਤ ਔਜਲਾ ਸਣੇ ਅੱਠ ਲੋਕ ਸਭਾ ਮੈਂਬਰਾਂ ਨੂੰ ਅੱਜ ਕਾਰਵਾਈ ਸਦਨ ਦੀ ਕਾਰਵਾਈ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ। ਇਹ ਮੁਅੱਤਲ ਕਿਉਂ ਕੀਤਾ ਗਿਆ, ਇਹ ਕਾਰਵਾਈ ਉਹਨਾਂ ਤੇ ਕਿਉਂ ਕੀਤੀ ਗਈ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਤੇ ਉਧਰ ਆਖਰਕਾਰ ਬਿਕਰਮ ਮਜੀਠੀਆ ਸਾਹਿਬ ਅੱਜ ਜੇਲ੍ਹ ਚੋਂ ਬਾਹਰ ਆ ਗਏ ਨੇ, ਆਉਂਦਿਆਂ ਹੀ ਸਰਕਾਰ ਨੂੰ ਲਲਕਾਰਿਆ ਉਹਨਾਂ ਨੇ, ਇਸ ਬਾਰੇ ਵੀ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਵਾਗਤ ਹੈ।
ਸ਼ੁਕਰੀਆ ਗੁਰੂ ਜੀ।
ਸਰ, ਚਰਚਾ ਦੀ ਸ਼ੁਰੂਆਤ ਆਪਾਂ ਪਹਿਲਾਂ ਅੱਜ ਕਰਦੇ ਹਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਗੁਰਜੀਤ ਔਜਲਾ ਸਣੇ ਅੱਠ ਲੋਕ ਸਭਾ ਮੈਂਬਰਾਂ ਨੂੰ ਸਦਨ ਦੀ ਕਾਰਵਾਈ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ। ਇਹ ਕਿਉਂ ਕਾਰਵਾਈ ਕੀਤੀ ਗਈ ਹੈ, ਇਸ ਪਿਛਲੀ ਕੀ ਕਹਾਣੀ ਹੈ, ਇਸ ਬਾਰੇ ਜਾਣਕਾਰੀ ਦਿਓ।
ਲੋਕ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ, ਜਿਹਦੇ ਆਪਾਂ ਨੂੰ ਪਤਾ ਹੀ ਆ, ਅੱਜ ਤੀਜਾ ਦਿਨ ਸੀਗਾ।
ਜੀ। ਹੂੰ
ਕੱਲ੍ਹ ਇਸ ਇੱਕ ਇੱਕ ਮਾਮਲਾ ਸ਼ੁਰੂ ਹੋਇਆ ਲੋਕ ਸਭਾ ਦੇ ਵਿੱਚ। ਰਾਸ਼ਟਰਪਤੀ ਅਭਿਭਾਸ਼ਣ ਦੇ ਉੱਤੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੇ ਬੋਲਣਾ ਸੀ ਤੇ ਜਦੋਂ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਦੇ ਇੱਕ ਮੈਂਬਰ ਨੇ ਕਾਂਗਰਸ ਪਾਰਟੀ ਦੀ ਵਤਨ ਪ੍ਰਸਤੀ ਦੇ ਉੱਤੇ ਸਵਾਲ ਖੜ੍ਹਾ ਕੀਤਾ ਹੈ ਤੇ ਮੈਂ ਇਹਦੇ ਬਾਰੇ ਕੋਈ ਗੱਲ ਰੱਖਣੀ ਚਾਹਾਂਗਾ ਕਿ ਭਾਰਤੀ ਜਨਤਾ ਪਾਰਟੀ ਦੀ ਜਾਂ ਮੌਜੂਦਾ ਜਿਹੜੀ ਮੌਜੂਦਾ ਸਰਕਾਰ ਹੈ ਉਹਦੀ ਕਿਸ ਤਰ੍ਹਾਂ ਦੀ ਵਤਨ ਪ੍ਰਸਤੀ ਹੈ।
ਹੂੰ ਹੂੰ ਜੀ। ਹੂੰ
ਤੇ ਉਹਨਾਂ ਨੇ ਨਰਵਣੇ ਜਿਹੜੇ ਰਿਟਾਇਰਡ ਜਨਰਲ ਨੇ ਭਾਰਤੀ ਥਲ ਸੈਨਾ ਦੇ, ਉਹਨਾਂ ਦੀ ਇੱਕ ਅਨਪਬਲਿਸ਼ਡ ਕਿਤਾਬ ਹੈ, ਉਹਦੇ ਹਵਾ ਜਿਹਦਾ ਜਿਹੜੀ ਕਿ ਭਾਰਤ ਦੇ ਜਿਹੜੇ ਰੱਖਿਆ ਮੰਤਰਾਲੇ ਦੀ ਇੱਕ ਕਮੇਟੀ ਕੋਲ ਪਈ ਹੈ।
ਹੂੰ
ਉਹ ਕਿਤਾਬ ਦੋ ਸਾਲ ਤੋਂ ਛਪ ਛਪੀ ਨਹੀਂ ਅਜੇ ਤੱਕ, ਉਹਦੇ ਬਾਰੇ ਡਿਸੀਜਨ ਨਹੀਂ ਹੋਇਆ।
ਜੀ।
ਪਰ ਜਿਹੜੀ ਕਾਰਵਾਂ ਮੈਗਜ਼ੀਨ ਹੈ, ਕਾਰਵਾਂ ਮੈਗਜ਼ੀਨ ਨੇ ਉਨਤਾਲੀ ਪੇਜ ਦਾ ਉਹਦਾ ਰਿਵਿਊ ਲਿਖ ਦਿੱਤਾ।
ਹੂੰ
ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਦੋਂ ਗਲਵਾਨ ਵੈਲੀ ਦੇ ਵਿੱਚ ਜਿਹੜੀ ਫੌਜ ਨੂੰ ਇਹ ਪਤਾ ਲੱਗਿਆ ਕਿ ਚੀਨ ਦੇ ਟੈਂਕ ਭਾਰਤੀ ਉਹਦੇ 'ਚ ਛਾਂ ਆ ਗਏ ਹੈ, ਸਰਹੱਦ ਦੇ ਵਿੱਚ ਅੰਦਰ ਭਾਰਤੀ ਜ਼ਮੀਨ 'ਤੇ ਚੱਲ ਰਹੇ ਵੱਲ ਚੱਲੇ ਹੋਏ ਹੈ, ਤੇ ਉਦੋਂ ਆਰਮੀ ਜਿਹੜੇ ਬਤੌਰ ਆਰਮੀ ਚੀਫ ਨਰਵਾਣੇ ਨੂੰ ਕਿਹਾ ਗਿਆ ਕਿ ਇਹ ਸਿਚੁਏਸ਼ਨ ਹੈ, ਤੇ ਉਹਨਾਂ ਨੇ ਜਿਹੜੇ ਐਨ ਐਸ ਏ ਨੇ ਅਜੀਤ ਡੋਵਾਲ, ਉਹਨਾਂ ਨੂੰ ਦੱਸਿਆ ਕਿ ਸਿਚੁਏਸ਼ਨ ਇਹ ਹੈ ਜੀ, ਬੜੀ ਟੈਂਸ ਹੈ, ਜੰਗ ਦੀ ਪੂਰੀ ਸਿਚੁਏਸ਼ਨ ਬਣੀ ਹੋਈ ਹੈ ਤੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਹੈ।
ਹੂੰ ਜੀ। ਹੂੰ ਜੀ। ਹੂੰ ਹੂੰ
ਤੇ ਉਹ ਤੋਂ ਬਾਅਦ ਉਹਨਾਂ ਨੇ ਰੱਖਿਆ ਮੰਤਰੀ ਨਾਲ ਗੱਲ ਕੀਤੀ, ਰਾਜਨਾਥ ਸਿੰਘ ਨਾਲ, ਤੇ ਉਹ ਤੋਂ ਬਾਅਦ ਉਹਨਾਂ ਨੇ ਪ੍ਰਧਾਨ ਮੰਤਰੀ ਨਾਲ ਵੀ ਨਹੀਂ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ, ਰੱਖਿਆ ਮੰਤਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਉਹ ਦੱਸਦੇ ਆ ਜਾਂ ਕੁਛ ਦੇਰ ਬਾਅਦ ਗੱਲ ਕਰਦੇ ਆ।
ਹੂੰ ਜੀ।
ਤੇ ਉਹ ਤੋਂ ਬਾਅਦ ਜਿਹੜੀ ਉਸ ਕਿਤਾਬ ਦੇ ਵਿੱਚ ਇਸ ਤਰ੍ਹਾਂ ਲਿਖਿਆ ਗਿਆ ਹੈ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਤਿੰਨਾਂ ਨੇ ਸਾਰਾ ਜਿਹੜਾ ਡਿਸੀਜਨ ਹੈ ਉਹ ਆਰਮੀ ਦੇ ਉੱਤੇ ਛੱਡ ਦਿੱਤਾ ਕਿ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਡਿਸੀਜਨ ਲਓ।
ਹੂੰ ਜੀ।
ਹੁਣ ਇਹ ਸੁਣਨ ਨੂੰ ਤਾਂ ਵਧੀਆ ਗੱਲ ਲੱਗਦੀ ਹੈ, ਭਾਰਤੀ ਜਨਤਾ ਪਾਰਟੀ ਦੇ ਲੀਡਰ ਜਾਂ ਸਰਕਾਰ ਜਿਹੜੀ ਹੈ ਉਹ ਇਸ ਗੱਲ ਨੂੰ ਬੜੀ ਉਹਦੇ ਨਾਲ ਰੱਖਦੀ ਹੈ ਕਿ ਦੇਖੋ ਜੀ ਆਰਮੀ ਨੂੰ ਫ੍ਰੀ ਹੈਂਡ ਛੱਡ ਦਿੱਤਾ।
ਹੂੰ
ਪਰ ਉਹ ਕਹਿ ਰਹੇ ਫ੍ਰੀ ਹੈਂਡ ਨਹੀਂ ਸੀਗਾ, ਇਹ ਇੱਕ ਤਰ੍ਹਾਂ ਦੇ ਨਾਲ ਆਰਮੀ ਨੂੰ ਇਕੱਲਾ ਛੱਡ ਦਿੱਤਾ।
ਹੂੰ
ਤੁਸੀਂ ਜਦੋਂ ਬਤੌਰ ਲੀਡਰ ਉਹਨਾਂ ਨੂੰ ਲੀਡ ਕਰਨਾ ਹੈ, ਕਿਉਂਕਿ ਜੰਗ ਲੱਗਣੀ ਹੈ ਜਾਂ ਨਹੀਂ ਲੱਗਣੀ ਹੈ, ਇਹ ਡਿਸੀਜਨ ਪੋਲੀਟੀਕਲ ਹੁੰਦਾ ਹੈ, ਆਰਮੀ ਦਾ ਡਿਸੀਜਨ ਨਹੀਂ ਹੁੰਦਾ ਹੈ।
ਜੀ ਹੂੰ ਜੀ।
ਤਾਂ ਉਹਨਾਂ ਨੇ ਕਿਹਾ, ਉਹਦੇ ਉਸ ਕਿਤਾਬ ਦੇ ਵਿੱਚ ਇਹ ਲਿਖਿਆ ਗਿਆ ਹੈ ਜਿਹੜੀ ਕਿ ਅਨਪਬਲਿਸ਼ਡ ਹੈ, ਕਿ ਇਹ ਉਦੋਂ ਪ੍ਰਧਾਨ ਮੰਤਰੀ ਔਰ ਜਿਹੜੇ ਰੱਖਿਆ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਨੇ ਆਪਣਾ ਰੋਲ ਪਲੇ ਨਹੀਂ ਕੀਤਾ, ਉਹ ਪਿੱਛੇ ਹਟ ਗਏ ਤੇ ਆਰਮੀ ਆਰਮੀ ਜਨਰਲ ਨੂੰ ਇਕੱਲੇ ਨੂੰ ਛੱਡ ਦਿੱਤਾ।
ਹੂੰ ਜੀ ਹੂੰ ਹੂੰ
ਤੇ ਇਹ ਜਿਹੜਾ ਮਸਲਾ ਹੈ, ਇਸ ਦੀਆਂ ਕੁਝ ਲਾਈਨਾਂ ਰਾਹੁਲ ਗਾਂਧੀ ਪੜ੍ਹਨਾ ਚਾਹ ਰਹੇ ਸੀਗੇ, ਤੇ ਜਦੋਂ ਪੜ੍ਹਨਾ ਚਾਹ ਰਹੇ ਸੀਗੇ ਤੇ ਉਹਦੇ ਤੇ ਵਿਵਾਦ ਖੜਾ ਹੋ ਗਿਆ।
ਹੂੰ
ਐਨਡੀਏ ਦੇ ਸਾਰੇ ਬਹੁਤ ਸਾਰੇ ਮੈਂਬਰ ਖੜੇ ਹੋ ਗਏ ਸੀਟਾਂ ਤੇ, ਉਹਨਾਂ ਨੇ ਬੋਲਣਾ ਨਹੀਂ ਬੋਲਣ ਨਹੀਂ ਦਿੱਤਾ।
ਜੀ
ਪ੍ਰਧਾਨ ਮੰਤਰੀ ਵੀ ਉੱਥੇ ਹਾਜ਼ਰ ਸੀਗੇ, ਗ੍ਰਹਿ ਮੰਤਰੀ, ਹੋਮ ਮਿਨਿਸਟਰ ਤੇ ਇਹ ਅਮਿਤ ਸ਼ਾਹ ਜੀ ਤੇ ਰਾਜਨਾਥ ਸਿੰਘ, ਇਹਨਾਂ ਨੇ ਖੜੇ ਹੋ ਕੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਕਿ ਇਹ ਝੂਠ ਬੋਲਿਆ ਜਾ ਰਿਹਾ।
ਹੂੰ ਜੀ
ਫਿਰ ਇਹ ਇਹ ਕਿਹਾ ਗਿਆ, ਹੁਣ ਜੇ ਗੱਲ ਇਹ ਝੂਠੀ ਹੈ ਤਾਂ ਇਹਦਾ ਮਤਲਬ ਤੁਸੀਂ ਜਿਹੜੇ ਰਿਟਾਇਰਡ ਜਨਰਲ ਨੇ ਫੌਜ ਦੇ, ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦੇ ਇੱਕ ਇਸ਼ਾਰੇ ਦੇ ਉੱਤੇ ਜਿਹੜੇ ਹਜ਼ਾਰਾਂ ਫੌਜੀ ਜਾਨਾਂ ਵਾਰਨ ਨੂੰ ਤਿਆਰ ਹੋ ਜਾਂਦੇ, ਤੁਸੀਂ ਉਹਨਾਂ ਦੀ ਉਹਦੇ ਤੇ ਸਵਾਲ ਖੜੇ ਕਰ ਰਹੇ ਹੋ।
ਹੂੰ ਹੂੰ ਬਿਲਕੁਲ ਜੀ ਹੂੰ
ਫਿਰ ਇਹਨਾਂ ਨੇ ਵਿਚਲਾ ਤਰੀਕ ਇੱਕ ਇੱਕ ਹੋਰ ਤਰੀਕਾ ਕੱਢਿਆ ਕਿ ਜੀ ਰੂਲ ਅਲਾਉ ਨਹੀਂ ਕਰਦੇ, ਕਿ ਰੂਲ ਅਲਾਉ ਨਹੀਂ ਕਰਦੇ।
ਹੂੰ ਜੀ
ਆਪੋਜੀਸ਼ਨ ਪੂਰੀ ਕਹਿ ਰਹੀ ਹੈ, ਅਖਿਲੇਸ਼ ਯਾਦਵ ਹੋਣੀ ਖੜੇ ਹੋਏ, ਉਹਨਾਂ ਨੇ ਕਿਹਾ ਵੀ ਚੀਨ ਦਾ ਮਸਲਾ ਇੰਨਾ ਸੀਰੀਅਸ ਮਸਲਾ ਹੈ, ਤੁਸੀਂ ਉਹਨਾਂ ਨੂੰ ਬੋਲਣ ਤਾਂ ਦਿਓ, ਪਰ ਉਹ ਬੋਲਣ ਨਹੀਂ ਦੇ ਰਹੇ।
ਹੂੰ ਹੂੰ
ਉਹਨਾਂ ਨੇ ਕਿਹਾ ਇਹ ਅਸੀਂ ਨਹੀਂ ਪੜ੍ਹਨ ਦੇਣਾ। ਤਾਂ ਦੋਹਾਂ ਪਾਸਿਆਂ ਤੇ ਕੱਲ੍ਹ ਛਿਆਲੀ ਮਿੰਟ ਲਗਾਤਾਰ ਇਹਦੇ ਉੱਤੇ ਮਾਮਲਾ ਚੱਲਦਾ ਰਿਹਾ ਕਿ ਆਪੋਜੀਸ਼ਨ ਜਿਹੜੀ ਹੈ ਇਹ ਕਹਿੰਦੀ ਰਹੀ ਕਿ ਇਹ ਬੋਲ ਸਕਦੇ ਨੇ, ਉਹਨਾਂ ਰੂਲਸ ਦਾ ਹਵਾਲਾ ਦਿੰਦੀ ਰਹੀ, ਤੇ ਜਿਹੜੀ ਸੱਤਾਧਾਰੀ ਧਿਰ ਹੈ ਉਹ ਇਸ ਗੱਲ ਦਾ ਹਵਾਲਾ ਦਿੰਦੀ ਰਹੀ ਕਿ ਇਹ ਨਹੀਂ ਬੋਲ ਸਕਦੇ।
ਜੀ ਹੂੰ ਹੂੰ
ਸੋ ਇਹ ਮਾਮਲਾ ਫਸਿਆ ਹੋਇਆ, ਉਹਨਾਂ ਨੂੰ ਨਹੀਂ ਬੋਲਣ ਦਿੱਤਾ ਜਾ ਰਿਹਾ।
ਜੀ
ਪ੍ਰਧਾਨ ਮੰਤਰੀ ਸਿੱਧੇ ਤੌਰ ਤੇ, ਗ੍ਰਹਿ ਮੰਤਰੀ ਸਿੱਧੇ ਤੌਰ ਤੇ, ਨਹੀਂ ਗ੍ਰਹਿ ਮੰਤਰੀ ਨਹੀਂ, ਰੱਖਿਆ ਮੰਤਰੀ ਸਿੱਧੇ ਤੌਰ ਤੇ ਇਸ ਮਾਮਲੇ ਦੇ ਵਿੱਚ ਘਿਰੇ ਹੋਏ ਆ।
ਹੂੰ ਹੂੰ
ਤੇ ਉਹੀ ਅੱਜ ਰਾਹੁਲ ਗਾਂਧੀ ਨੇ ਫਿਰ ਬੋਲਣਾ ਸ਼ੁਰੂ ਕੀਤਾ ਤੇ ਉਹਨਾਂ ਨੂੰ ਫਿਰ ਨਹੀਂ ਬੋਲਣ ਦਿੱਤਾ ਗਿਆ।
ਹੂੰ
ਇਹਦੇ ਤੇ ਪ੍ਰੋਟੈਸਟ ਹੋਇਆ।
ਜੀ।
ਪ੍ਰੋਟੈਸਟ ਇੰਨਾ ਜ਼ਬਰਦਸਤ ਹੋਇਆ ਕਿ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਉਹ ਵੈਲ ਚਲੇ ਗਏ।
ਹੂੰ
ਵੈਲ ਆਪਾਂ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਉਹਨੂੰ ਕਹਿੰਦੇ, ਉਸ ਜਗ੍ਹਾ ਨੂੰ ਕਹਿੰਦੇ ਆ ਜਿਹੜੀ ਸੀਟ ਜਿੱਥੇ ਜਿੱਥੇ ਮੈਂਬਰ ਬੈਠੇ ਹੁੰਦੇ, ਉਹਦੇ ਸਾਹਮਣੇ ਸਪੀਕਰ ਹੁੰਦਾ, ਸਪੀਕਰ ਦੀ ਕੁਰਸੀ ਦੇ ਅੱਗੇ ਜਿਹੜਾ
ਹੂੰ ਜੀ। ਹੂੰ
ਜਿਹੜੀ ਜਿਹੜੀ ਸਪੇਸ ਹੁੰਦੀ ਹੈ ਉਹਨੂੰ ਵੈਲ ਕਹਿੰਦੇ ਆ।
ਜੀ।
ਉੱਥੇ ਜਾ ਕੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ। ਉਹਨਾਂ ਦੇ ਹੱਥ 'ਚੋਂ ਕਾਗਜ਼ ਵੀ ਸੀਗੇ ਤੇ ਉਹ ਕਾਗਜ਼ ਜਿਹੜੇ ਜਦੋਂ ਉਛਾਲੇ ਜਾਂਦੇ ਆ ਤੇ ਫਿਰ ਉਹ ਮਰਿਆਦਾ ਦੀ ਉਲੰਘਣਾ ਮੰਨੀ ਜਾਂਦੀ ਹੈ ਤੇ ਉਹਦੇ 'ਚ ਫਿਰ ਜਿਹੜਾ ਸਪੀਕਰ ਹੈ ਉਹ ਨੇਮ ਕਰਦਾ।
ਹੂੰ ਜੀ।
ਨੇਮ ਕਰਨ ਦਾ ਮਤਲਬ ਹੁੰਦਾ, ਤੁਸੀਂ ਜੇ ਕਦੇ ਕਦੇ ਕਾਰਵਾਈ ਸੁਣੀ ਹੋਵੇ ਤਾਂ ਜਿਹੜਾ ਲੀਡਰ ਨਾ ਕਿਸੇ ਨੂੰ ਬੋਲਣ ਦੇ, ਕੋਈ ਮੈਂਬਰ ਕਿਸੇ ਨੂੰ ਬੋਲਣ ਨਾ ਦੇ, ਬਾਰ-ਬਾਰ ਵਿਘਨ ਪਾਏ, ਤਾਂ ਸਪੀਕਰ ਉਹਨੂੰ ਚੇਤਾਵਨੀ ਦੇ ਕੇ ਉਹਨੂੰ ਨੇਮ ਕਰ ਸਕਦਾ ਹੈ।
ਹੂੰ ਜੀ। ਹੂੰ
ਨੇਮ ਕਰਨ ਦਾ ਮਤਲਬ ਉਹਨੂੰ ਫਿਰ ਸਸਪੈਂਡ ਕੀਤਾ ਜਾ ਸਕਦਾ ਹੁੰਦਾ।
ਜੀ।
ਸੋ ਉਸੇ ਤਰ੍ਹਾਂ ਅੱਠ ਮੈਂਬਰਾਂ ਨੂੰ ਨੇਮ ਕੀਤਾ ਗਿਆ, ਜਿਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਗੁਰਜੀਤ ਸਿੰਘ ਔਜਲਾ ਵੀ ਸ਼ਾਮਲ ਹੈ।
ਹੂੰ
ਉਹ ਤੋਂ ਬਾਅਦ ਉਹਨਾਂ ਨੂੰ ਪੂਰੇ ਜਿਹੜਾ ਇੱਕ ਪ੍ਰਸਤਾਵ ਪੇਸ਼ ਕੀਤਾ ਜਾਂਦਾ ਹੈ, ਪ੍ਰਸਤਾਵ ਪੇਸ਼ ਕਰਕੇ ਉਹਨਾਂ ਨੂੰ ਤਿੰਨ ਸੌ ਚੁਹੱਤਰ ਏ, ਜਿਹੜਾ ਤਿੰਨ ਸੌ ਚੁਹੱਤਰ ਹੈ ਜਾਂ ਇੱਕ ਸੌ ਚੁਹੱਤਰ ਏ, ਮੈਂ ਹੁਣ ਥੋੜ੍ਹਾ ਜਿਹਾ ਸਕਿਪ ਕਰ ਰਿਹਾ, ਉਸ ਰੂ ਉਹ ਰੂਲ ਜਿਹੜਾ ਹੈ ਲੋਕ ਸਭਾ ਦਾ, ਉਹਦੇ ਤਹਿਤ ਉਹਨਾਂ ਨੂੰ ਪੂਰੇ ਜਿਹੜਾ ਇਹ ਸੈਸ਼ਨ ਚੱਲ ਰਿਹਾ ਉਹਦੇ ਵਾਸਤੇ ਉਹਦੇ ਉਹਦੇ ਵਿੱਚ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ।
ਹੂੰ ਜੀ। ਹੂੰ
ਵੈਸੇ ਇਹ ਜਿਹੜੀ ਮੁਅੱਤਲੀ ਹੈ, ਸਰਕਾਰ ਇਹਨੂੰ ਜਦੋਂ ਚਾਹੇ ਜਾਂ ਜਿਹੜੀ ਸਰਕਾਰ ਜਾਂ ਸਦਨ ਜਦੋਂ ਚਾਹੇ ਉਹ ਇਹਨੂੰ ਰੱਦ ਵੀ ਕਰ ਸਕਦਾ ਹੈ, ਪਰ ਇਸ ਦੀ ਰੱਦ ਹੋਣ ਦੀ ਸੰਭਾਵਨਾ ਘੱਟ ਹੈ, ਕਿਉਂਕਿ ਇਹ ਸਿੱਧਾ ਕਹਿੰਦੇ ਨਾ ਵੀ ਗਲਾਮਾ ਗਲਾਮੇ ਨੂੰ ਹੱਥ ਪ੍ਰਧਾਨ ਮੰਤਰੀ ਔਰ ਰੱਖਿਆ ਮੰਤਰੀ ਦੇ ਨੂੰ ਪਾਇਆ ਹੋਇਆ।
ਹੂੰ ਜੀ। ਹੂੰ ਬਿਲਕੁਲ। ਹੂੰ
ਤੇ ਇਹ ਹੁਣ ਮਾਮਲਾ ਹਜੇ ਮੈਨੂੰ ਲੱਗਦਾ ਨਹੀਂ ਕਿ ਛੇਤੀ ਛੇਤੀ ਕਿਤੇ ਜਿਹੜਾ ਠੰਡਾ ਵੀ ਪੈਣਾ, ਕਿਉਂਕਿ ਮਸਲਾ ਬੜਾ ਸੀਰੀਅਸ ਹੈ।
ਹੂੰ ਬਿਲਕੁਲ।
ਤੁਸੀਂ ਕਹਿ ਰਹੇ ਹੋ ਇਸ ਗੱਲ ਤੇ ਕਿ ਜੀ ਇਹ ਕਿਤਾਬ ਛਪੀ ਨਹੀਂ, ਕਿਤਾਬ ਤਾਂ ਤੁਹਾਡੀ ਜਿਹੜੀ ਰੱਖਿਆ ਰੱਖਿਆ ਮੰਤਰਾਲੇ ਦੀ ਕਮੇਟੀ ਹੈ ਉਹਨਾਂ ਰੋਕੀ ਹੋਈ ਹੈ, ਤੁਸੀਂ ਉਹਦੇ ਤੇ ਡਿਸੀਜਨ ਨਹੀਂ ਲੈ ਰਹੇ, ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਉਹਦੇ ਫੈਕਟਸ ਹੈ ਉਹ ਗਲਤ ਹੈ।
ਜੀ। ਹੂੰ ਹੂੰ
ਇਹਦਾ ਮਤਲਬ ਤੁਸੀਂ ਇਹ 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 ਕਹਿ ਰਹੇ ਹੋ ਕਿ ਜਿਹੜੇ ਜਨਰਲ ਸਾਹਿਬ ਹੈ ਨਰਵਣੇ, ਉਹ ਉਹਨਾਂ ਨੇ ਗਲਤ ਫੈਕਟ ਦੱਸ ਰਹੇ ਹੋ, ਤੁਸੀਂ ਰੱਦ ਕਰ ਦਿਓ ਕਿ ਇਹ ਨਹੀਂ ਛਪੇਗੀ, ਪਰ ਉਹਨੂੰ ਤੁਸੀਂ ਲਟਕਾ ਕੇ ਰੱਖਿਆ ਹੋਇਆ।
ਜੀ। ਹੂੰ ਜੀ। ਹੂੰ
ਉਹ ਪਿਛ ਪਿਛਲੇ ਸਮੇਂ ਦੇ ਵਿੱਚ ਜਦੋਂ ਇੱਥੇ ਆਏ ਸੀਗੇ, ਖੁਸ਼ਵੰਤ ਸਿੰਘ ਫੈਸਟੀਵਲ ਦੇ ਵਿੱਚ ਆਏ ਸੀਗੇ ਕਸੌਲੀ, ਤੇ ਉਹਨਾਂ ਨੂੰ ਇਸ ਕਿਤਾਬ ਬਾਰੇ ਸਵਾਲ ਪੁੱਛਿਆ ਗਿਆ ਸੀਗਾ। ਹੁਣ ਉਹ ਸਿਆਣੇ ਜਨਰਲ ਨੇ, ਆਪਣੀ ਮਰਿਆਦਾ ਜਾਣਦੇ ਨੇ, ਉਹਨਾਂ ਨੇ ਕਿਹਾ ਕਿ ਜੀ ਮੈਂ ਮੇਰਾ ਕੰਮ ਸੀ ਕਿਤਾਬ ਲਿਖਣਾ, ਮੈਂ ਲਿਖ ਦਿੱਤੀ ਹੈ,
ਜੀ। ਹੂੰ ਹੂੰ
ਹੁਣ ਕਿਤਾਬ ਛਾਪਣੀ ਪਬਲਿਸ਼ਰ ਨੇ ਪਬਲਿਸ਼ਰ ਨੇ ਪਰਮਿਸ਼ਨ ਲੈਣੀ ਸੀ ਰੱਖਿਆ ਮੰਤਰਾਲੇ ਤੋਂ।
ਜੀ।
ਇਹ ਰੱਖਿਆ ਮੰਤਰਾਲੇ ਔਰ ਪਬਲਿਸ਼ਰ ਦੇ ਵਿਚਾਲੇ ਗੱਲਬਾਤ ਚੱਲ ਰਹੀ ਹੈ ਤੇ ਉਹ ਗੱਲਬਾਤ ਅਜੇ ਤੱਕ ਜਾਰੀ ਹੈ ਤੇ ਉਹ ਕਿਤਾਬ ਨਹੀਂ ਛਪੀ।
ਹੂੰ
ਉਹਦੀਆਂ ਜਿਹੜੀਆਂ ਲਾਈਨਾਂ ਰਾਹੁਲ ਗਾਂਧੀ ਬੋਲਣਾ ਚਾਹੁੰਦੇ ਸੀ, ਉਹ ਨਹੀਂ ਬੋਲਣ ਦਿੱਤੀਆਂ।
ਹੂੰ
ਤੇ ਜਦੋਂ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਪ੍ਰੋਟੈਸਟ ਹੋਇਆ ਤਾਂ ਜਿਹੜੇ ਸਪੀਕਰ ਸਾਹਿਬ ਹੈ, ਉਹਨਾਂ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ।
ਹੂੰ
ਸੋ ਆਹੀ ਮਾਮਲਾ ਹੈ। ਇਹ ਤੋਂ ਬਾਅਦ ਉਹਨਾਂ ਨੇ ਕਾਂਗਰਸ ਦੇ ਔਰ ਆਪੋਜੀਸ਼ਨ ਦੇ ਮੈਂਬਰਸ ਨੇ ਬਾਹਰ ਆ ਕੇ ਮਹਾਤਮਾ ਗਾਂਧੀ ਦੀ ਜਿਹੜੀ ਜਿੱਥੇ ਜਿਹੜਾ ਸਟੈਚੂ ਲੱਗਿਆ ਹੋਇਆ ਉਹਦੇ ਅੱਗੇ ਪ੍ਰੋਟੈਸਟ ਕੀਤਾ ਤੇ ਆਪਣੀ ਗੱਲ ਰੱਖੀ।
ਜੀ।
ਪਰ ਇਹ ਪੂਰਾ ਮਾਮਲਾ ਹੈ ਜਿਹਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਔਰ ਗੁਰਜੀਤ ਸਿੰਘ ਔਜਲਾ ਦੋਨੋਂ ਸਣੇ ਹੋਰ ਛੇ ਮੈਂਬਰ, ਅੱਠ ਮੈਂਬਰ ਜਿਹੜੇ ਨੇ, ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਹੂੰ ਹੂੰ ਜੀ। ਹੂੰ ਅੱਗੇ ਸਰ ਚਰਚਾ ਕਰਦੇ ਆ ਬਿਕਰਮ ਸਿੰਘ ਮਜੀਠੀਆ, ਉਹ ਅੱਜ ਰਿਹਾ ਹੋ ਗਏ ਨੇ, ਜੇਲ੍ਹ ਤੋਂ ਬਾਹਰ ਆ ਗਏ ਨੇ ਤੇ ਆਉਂਦਿਆਂ ਹੀ ਉਹਨਾਂ ਨੇ ਸਰਕਾਰ ਨੂੰ ਲਲਕਾਰਿਆ, ਕੀ ਕਹਿਣਾ ਚਾਹੋਗੇ?
ਮਜੀਠੀਆ ਦੀ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ ਮਜੀਠੀਆ ਜਿਹੜੇ ਨੇ ਉਹ ਕਹਿੰਦੇ ਨਾ ਵੀ ਕੱਲ੍ਹ ਵੀ ਮੈਂ ਸ਼ਾਇਦ ਕਿਹਾ ਸੀਗਾ ਕਿ ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਹੈ, ਹੈ ਨਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਜੀ ਹੂੰ ਜੀ ਜੀ ਹੂੰ ਜੀ
ਵੀ ਸਿਆਸਤ ਕਰਨ, ਬਾਕੀ ਸਿਆਸਤ ਕਰਨ ਨੂੰ, ਘੁੰਮਣ ਘੁਮਾਉਣ ਨੂੰ ਤਾਂ ਸੁਖਬੀਰ ਹੈਗਾ, ਪਰ ਪਟਾਕੇ ਜਿਹੜਾ ਹੈ ਨਾ ਵਿਕਰਮ ਮਜੀਠੀਆ ਪਾਉਂਦਾ।
ਹੂੰ ਬਿਲਕੁਲ।
ਸੋ ਉਹੀ ਜਿਵੇਂ ਜੇਲ੍ਹ ਤੋਂ ਬਾਹਰ ਆਏ, ਉਹਨਾਂ ਨੇ ਉਸੇ ਤਰ੍ਹਾਂ ਦੇ ਪਟਾਕੇ ਪਾਣੇ ਸ਼ੁਰੂ ਵੀ ਕਰ ਦਿੱਤੇ ਤੇ ਉਹਨਾਂ ਨੇ ਸਿੱਧਾ ਮੁੱਖ ਮੰਤਰੀ ਨੂੰ ਲਲਕਾਰਿਆ, ਸਿੱਧਾ ਸਰਕਾਰ ਨੂੰ ਸਰਕਾਰ ਨੂੰ ਲਲਕਾਰਿਆ ਔਰ ਸੱਤਾ ਨੂੰ ਚੁਣੌਤੀ ਦਿੰਦਿਆਂ ਉਹਨਾਂ ਨੇ ਕਿਹਾ ਕਿ ਸਰਕਾਰ ਉਹਨਾਂ ਨਹੀਂ ਚਾਹੁੰਦੀ ਸੀ ਕਿ ਉਹ ਬਾਹਰ ਆਉਣ, ਪਰ ਗੁਰੂ ਮਹਾਰਾਜ ਦੀ ਮਿਹਨ ਮਿਹਰ ਹੋਈ ਹੈ, ਦਸ਼ਮੇਸ਼ ਪਿਤਾ ਦੀ ਮਿਹਰ ਹੋਈ ਹੈ ਤੇ ਜਿਨ੍ਹਾਂ ਦੇ ਪ੍ਰਤਾਪ ਸਦਕਾ ਉਹ ਬਾਹਰ ਆਏ ਨੇ।
ਹੂੰ ਹੂੰ ਜੀ। ਜੀ। ਹੂੰ
ਇਹਨਾਂ ਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਉਹਨਾਂ ਦੀ ਜਿਹੜੀ ਪ ਧਰਮ ਪਤਨੀ ਨੇ ਗੁਨੀਪ ਕੌਰ ਮਜੀਠੀਆ, ਜਿਹੜੇ M L A M L A ਨੇ ਮੌਜੂਦਾ ਮਜੀਠਾ ਹਲਕੇ ਤੋਂ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ ਤੇ ਉਹ ਕਹਿ ਰਹੇ ਸੀਗੇ ਕਿ ਅਸੀਂ ਪੰਜਾਬੀ ਤਾਂ ਇਸ ਤਰ੍ਹਾਂ ਲੜਦੇ ਹਾਂ ਕਿ ਧੀਆਂ ਭੈਣਾਂ ਬਾਰੇ ਅਸੀਂ ਬੜਾ ਆਪਣੇ ਕਲਚਰ ਦਾ ਖਿਆਲ ਰੱਖਦੇ ਹਾਂ, ਪਰ ਜਿੰਨਾ ਉਹਨਾਂ ਦੀ ਪਤਨੀ ਨੂੰ ਪਰੇਸ਼ਾਨ ਕੀਤਾ ਗਿਆ ਇਸ ਲੜਾਈ ਦੇ ਵਿੱਚ, ਉਹ ਉਹਦਾ ਕੋਈ ਠਿਕਾਣਾ ਨਹੀਂ ਹੈ।
ਜੀ। ਹੂੰ ਜੀ। ਬਿਲਕੁਲ। ਹੂੰ ਹੂੰ
ਉਹਨਾਂ ਦੇ ਹਲਕੇ ਦੇ ਲੋਕਾਂ ਦੇ ਉੱਤੇ ਜਿਸ ਤਰ੍ਹਾਂ ਪਰਚੇ ਪਾਏ ਗਏ, ਪਰਚੇ ਦਰਜ ਕੀਤੇ ਗਏ, ਝੂਠੇ ਪਰਚੇ ਦਰਜ ਕਰਕੇ ਉਹਨਾਂ ਦੇ ਹਮਾਇਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ।
ਜੀ। ਹੂੰ ਹੂੰ
ਤੇ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਨਾ ਮੈਂ ਕਦੇ ਪਹਿਲਾਂ ਰੁਕਿਆ ਸੀਗਾ ਤੇ ਨਾ ਮਜੀਠੀਆ ਕਦੇ ਰੁਕੂਗਾ, ਮਜੀਠੀਆ ਤਾਂ ਐਂ ਚੱਲੂਗਾ।
ਹੂੰ ਜੀ।
ਤੇ ਉਹੀ ਫਿਰ ਉਹਨਾਂ ਦਾ ਸਟਾਈਲ, ਦਾੜ੍ਹੀ ਤੇ ਹੱਥ ਫੇਰਨਾ, ਮੁੱਛ ਨੂੰ ਵਟਾ ਦੇਣਾ, ਉਹ ਉਹ ਉਸ ਤਰੀਕੇ ਨਾਲ ਉਹਨਾਂ ਨੇ ਪੂਰਾ ਕੀਤਾ।
ਹੂੰ ਬਿਲਕੁਲ। ਜੀ। ਹੂੰ
ਜਿਹੜੀ ਇੱਕ ਹੋਰ ਉਹਨਾਂ ਨੇ ਸਰਕਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਇਆ, ਉਹ ਇਹ ਸੀਗਾ, ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਦੀ ਸਿਕਿਉਰਿਟੀ ਕੱਟ ਕੀਤੀ ਗਈ ਤੇ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ, ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਵੀ ਸਰਕਾਰ ਜਿਹੜੀ ਹੈ ਉਹ ਜਿੱਦਾਂ ਸਿੱਧੂ ਮੂਸੇ ਵਾਲੇ ਦੇ ਦੀ ਦੀ ਸਿਕਿਉਰਿਟੀ ਦੇ ਵਿੱਚ ਕਟੌਤੀ ਕਰਕੇ ਉਹਨਾਂ ਦਾ ਬਾਅਦ 'ਚ ਮਰਡਰ ਹੋ ਗਿਆ, ਮਰਡਰ ਕਰਵਾ ਦਿੱਤਾ ਗਿਆ ਜਾਂ ਕਰੋ ਜਾਂ ਹੋ ਗਿਆ, ਉਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਮੇਰਾ ਵੀ ਕਤਲ ਕਰਵਾਇਆ ਜਾ ਸਕਦਾ।
ਜੀ। ਜੀ। ਹੂੰ
ਪਰ ਉਹਨਾਂ ਨੇ ਉਹਨਾਂ ਨੇ ਨਾਲ ਹੀ ਇਹ ਗੱਲ ਵੀ ਕਹੀ ਕਿ ਉਹ ਹਰ ਤਰ੍ਹਾਂ ਦੇ ਨਾਲ ਸਰਕਾਰ ਦਾ ਮੁਕਾਬਲਾ ਕਰਨਗੇ, ਸਰਕਾਰ ਜਿਸ ਤਰ੍ਹਾਂ ਵੀ ਜ਼ੋਰ ਲਾਉਂਦੀ ਆ ਉਹ ਲਾ ਲੈਣ।
ਹੂੰ ਜੀ ਹੂੰ
ਤੇ ਇਹਦੇ ਨਾਲ ਨਾਲ ਉਹ ਫਿਰ ਆਪਣੀ ਜਿਹੜੀ ਉਹਨਾਂ ਦੀ ਤੰਜ ਕੱਸਣ ਵਾਲੀ ਹੈ, ਮੁੱਖ ਮੰਤਰੀ ਨੂੰ ਨਿੱਜੀ ਤੌਰ ਤੇ ਨਿਸ਼ਾਨਾ ਬਣਾਉਣ ਦੀ ਜਿਹੜੀ ਉਹਨਾਂ ਦੀ ਦਾ ਸਟਾਈਲ ਹੈ, ਉਹ ਵੀ ਉਹਨਾਂ ਨੇ ਕਿਹਾ।
ਹੂੰ ਜੀ ਹੂੰ
ਤੇ ਸੋ ਉਹਨਾਂ ਦੀ ਸ਼ਰਾਬ ਨੂੰ ਲੈ ਕੇ ਵੀ ਉਹਨਾਂ ਨੇ ਤੰਜ ਕੱਸਿਆ।
ਜੀ ਹੂੰ
ਉਹਨਾਂ ਨੇ ਕਿਹਾ ਵੀ ਅੱਜ ਗਿਆ ਹੋਇਆ ਮੁੰਬਈ ਨਾ, ਤੇ ਰਾਤ ਨੂੰ ਫਿਰ ਕਹਿੰਦਾ ਦੋ ਪੈਗ ਦੋ ਪੈਗ ਪਤਾ ਨਹੀਂ ਕਿ ਕਿਹੜਾ ਗੀਤ ਗਾ ਰਹੇ ਸੀਗੇ ਇਸ ਤਰ੍ਹਾਂ ਦਾ।
ਹੂੰ ਜੀ ਜੀ ਹੂੰ
ਸੋ ਉਹ ਇਸ ਤਰ੍ਹਾਂ ਉਹ ਕਰ ਰਹੇ ਸੀਗੇ। ਤੇ ਫਿਰ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਾਲਾ ਜਿਹੜਾ ਇਸ਼ੂ ਚੱਲ ਰਿਹਾ, ਉਹਨਾਂ ਦੀ ਬਿਆਨਬਾਜ਼ੀ ਨੂੰ ਲੈ ਕੇ ਜਿਹੜੀ ਗੱਲਬਾਤ ਚੱਲ ਰਹੀ ਹੈ, ਉਹਦੇ 'ਤੇ ਉਹਨਾਂ ਨੇ ਕਿਹਾ ਵੀ ਮੈਂ ਤਾਂ ਬਾਬਾ ਜੀ ਨੂੰ ਅਪੀਲ ਕਰਦਾ ਕਿ ਮੁੱਖ ਮੰਤਰੀ ਨੂੰ ਛੇ ਕੁ ਮਹੀਨੇ ਆਪਣੇ ਡੇਰੇ 'ਚ ਰੱਖ ਲੈਣ, ਉੱਧਰ ਲੋਕਾਂ ਨੂੰ ਸ਼ਰਾਬ ਛਡਾਉਂਦੇ ਆ ਇਹ, ਅਤੇ ਇਹ ਇਹਦੀ ਵੀ ਸ਼ਰਾਬ ਛੁੱਟੇਗੀ।
ਹੂੰ ਜੀ ਹੂੰ ਜੀ ਹੂੰ
ਅਤੇ ਕਹਿ ਰਿਹਾ ਵੀ ਉਹਨਾਂ ਦੀ ਮੁੱਖ ਮੰਤਰੀ ਦੀ ਪਤਨੀ ਦਾ ਨਾਂ ਲੈ ਕੇ ਵੀ ਭੈਣ ਗੁਰਪ੍ਰੀਤ ਕੌਰ ਹੋਣੀ ਬਹੁਤ ਖੁਸ਼ ਹੋਣਗੇ ਜੇ ਅਸੀਂ ਇਹਨਾਂ ਦੀ ਸ਼ਰਾਬ ਛਡਾ ਦਈਏ, ਅਤੇ ਇਹਨਾਂ ਦੀ ਮਾਂ ਵੀ ਖੁਸ਼ ਹੋਏਗੀ ਕਿਉਂਕਿ ਇਹ ਮਾਂ ਦੀ ਕਸਮ ਖਾ ਕੇ ਫਿਰ ਸ਼ਰਾਬ ਪੀਣ ਲੱਗ ਪਿਆ।
ਹੂੰ ਜੀ ਹੂੰ
ਅਤੇ ਇਸ ਤਰ੍ਹਾਂ ਦੇ ਮਤਲਬ ਨਿੱਜੀ ਹਮਲੇ ਵੀ ਉਹਨਾਂ ਨੇ ਕੀਤੇ ਅਤੇ ਜਿਹੜੇ ਪ੍ਰਿੰਸੀਪਲ ਸਰਕਾਰ ਦੇ ਖਿਲਾਫ ਹਮਲੇ ਆ ਉਹ ਵੀ ਕੀਤੇ।
ਜੀ ਜੀ ਹੂੰ
ਬੜੇ ਤਿੱਖੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਜਿਹੜੀ ਹੈ ਉਹ ਸਰਕਾਰ ਨੂੰ ਲਿਆ ਔਰ ਉਹੀ ਰੰਗ ਉਹਨਾਂ ਨੇ ਆਪਣਾ ਦਿਖਾਇਆ।
ਹੂੰ
ਨਾਭੇ ਜੇਲ੍ਹ ਦੇ ਦੇ ਬਾਹਰ ਕਾਫੀ ਵੱਡੀ ਗਿਣਤੀ 'ਚ ਅਕਾਲੀ ਲੀਡਰ ਪਹੁੰਚੇ ਹੋਏ ਸੀਗੇ।
ਹੂੰ
ਸੋ ਉਹਨਾਂ ਦਾ ਉਹਨਾਂ ਨੇ ਸਵਾਗਤ ਕੀਤਾ ਅਤੇ ਸਵਾਗਤ ਕਰਨ ਤੋਂ ਬਾਅਦ ਉਹਨਾਂ ਨੂੰ ਉਹ ਉਹ ਸਿੱਧੇ ਜਿਹੜੇ ਹੈ ਅੰਮ੍ਰਿਤਸਰ ਗਏ, ਦਰਬਾਰ ਸਾਹਿਬ ਮੱਥਾ ਟੇਕਣ ਗਏ।
ਜੀ
ਉਹ ਗੁਨੀਬ ਕੌਰ ਮਜੀਠੀਆ ਜਿਹੜੇ ਉੱਥੇ ਹਾਜ਼ਰ ਸੀਗੇ, ਉਹਨਾਂ ਨੇ ਕਿਹਾ ਕਿ ਜਿਹੜੇ ਪੰਜ ਸੌ ਚਾਲੀ ਕਰੋੜ ਰੁਪਇਆ ਕਹਿ ਰਹੀ ਸੀ ਸਰਕਾਰ, ਉਹ ਤਾਂ ਹੁਣ ਵਾਪਸ ਕਰੇ ਤੇ ਹਜ਼ਾਰ ਕਿੱਲਾ ਜਿਹੜਾ ਕਹਿ ਰਹੀ ਸੀਗੀ।
ਜੀ
ਭਾਵੇਂ ਕਿ ਇਹ ਗੱਲ ਜ਼ਰੂਰ ਹੈ ਕਿ ਕਿਸੇ ਵੀ ਕੇਸ ਦੇ ਵਿੱਚ, ਜਿਵੇਂ ਹਰਪਾਲ ਸਿੰਘ ਚੀਮਾ ਕਹਿ ਰਹੇ ਸੀਗੇ ਕਿ ਕਿਸੇ ਵੀ ਕੇਸ ਦੇ ਵਿੱਚ ਜ਼ਮਾਨਤ ਮਿਲਣਾ ਉਹਦੀ ਮਤਲਬ ਉਹਦਾ ਬਰੀ ਹੋ ਜਾਣਾ ਨਹੀਂ ਹੁੰਦਾ।
ਹੂੰ ਹੂੰ ਬਿਲਕੁਲ।
ਸੋ ਇਹ ਗੱਲ ਤਾਂ ਹੈਗੀ ਹੈ, ਪਰ ਗੁਨੀਬ ਕੌਰ ਮਜੀਠੀਆ ਕਾਫੀ ਖੁਸ਼ ਨਜ਼ਰ ਆਏ ਔਰ ਕਾਫੀ ਐਕਸਾਈਟਡ ਨਜ਼ਰ ਆਏ।
ਹੂੰ
ਐਕਸਾਈ ਆਪਣੀ ਇਸ ਜਿਹੜੀ ਐਕਸਾਈਟਪਣੇ ਦੇ ਵਿੱਚ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਮੇਰੇ ਪੈਸੇ ਵਾਪਸ ਕਰੋ ਪੰਜ ਸੌ ਚਾਲੀ ਕਰੋੜ ਰੁਪਈਆ।
ਹੂੰ ਜੀ ਜੀ
ਅਤੇ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਹ ਲੜਾਈ ਹੈ ਉਹ ਲੜ ਰਹੇ ਹਾਂ ਔਰ ਲੜਾਂਗੇ।
ਹੂੰ
ਸੋ ਮਜੀਠੀਆ ਨੇ ਜਿਹੜਾ ਰੰਗ ਉਹ ਉਦੋਂ ਲੋਕ ਐਕਸਪੈਕਟ ਕਰਦੇ ਹੈ ਜਾਂ ਜਿਸ ਰੰਗ ਲਈ ਮਜੀਠੀਆ ਜਾਣੇ ਜਾਂਦੇ ਹੈ, ਉਹ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਉਹਨਾਂ ਉਹ ਰੰਗ ਦਿਖਾ ਦਿੱਤਾ।
ਹੂੰ ਹੂੰ ਜੀ ਸਰ, ਮਜੀਠੀਆ ਸਾਹਿਬ ਦੇ ਬਾਹਰ ਆਉਣ ਤੋਂ ਪਹਿਲਾਂ ਇੱਕ ਬਿਆਨਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ ਸੀ ਤੇ ਜਿਹੜੇ ਰਾਧਾ ਸੁਆਮੀ ਡੇਰਾ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੇ ਬਿਆਨ ਉੱਤੇ ਮੁੱਖ ਮੰਤਰੀ ਨੇ ਤੰਜ ਕੱਸਿਆ ਸੀ ਤੇ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਮੁੱਖ ਮੰਤਰੀ ਮੁੱਖ ਮੰਤਰੀ ਪਿੱਛੇ ਪੈ ਗਈਆਂ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮਾਮਲਾ ਮੈਨੂੰ ਲੱਗਦਾ ਕਿ ਜਿਵੇਂ ਪੋਲੀਟੀਕਲ ਇੱਕ ਬਲੰਡਰ ਨਹੀਂ ਹੁੰਦਾ, ਮੈਨੂੰ ਲੱਗਦਾ ਕਿ ਮੁੱਖ ਮੰਤਰੀ ਨੇ ਇੱਕ ਪੋਲੀਟੀਕਲ ਬਲੰਡਰ ਕੀਤਾ ਹੈ।
ਹੂੰ ਜੀ
ਦੇਖੋ, ਇਹ ਗੱਲ ਠੀਕ ਹੈ ਕਿ ਆਮ ਆਦਮੀ ਪਾਰਟੀ ਜਦੋਂ ਜਿਸ ਬੰਦੇ ਨੂੰ ਇਹ ਕਹਿ ਰਹੀ ਸੀ ਕਿ ਅਸੀਂ ਵੱਡੇ ਮਗਰਮੱਛ ਨੂੰ ਹੱਥ ਪਾ ਲਿਆ, ਅਸੀਂ ਜਿਹੜਾ ਡਰੱਗ ਦੇ ਮਾਮਲੇ ਦੇ ਵਿੱਚ ਵੱਡੇ ਜਿਹੜਾ ਵੱਡਾ ਮਗਰਮੱਛ ਸੀ ਉਹਨੂੰ ਅੰਦਰ ਕਰ ਦਿੱਤਾ, ਇਹਨੂੰ ਇੱਕ ਵੱਡੀ ਉਪਲਬਧੀ ਦੇ ਤੌਰ ਤੇ ਦਿਖਾ ਰਹੇ ਸੀਗੇ, ਕੱਲਾ ਪੰਜਾਬ 'ਚ ਨਹੀਂ ਗੁਜਰਾਤ ਦੇ ਵਿੱਚ ਵੀ।
ਹੂੰ ਹੂੰ ਜੀ
ਤੇ ਜਦੋਂ ਹੁਣ ਮਜੀਠੀਆ ਹੁਣਾਂ ਨੂੰ ਜ਼ਮਾਨਤ ਮਿਲ ਗਈ ਹੈ ਤੇ ਸਰਕਾਰ ਦਾ ਉਹ ਮੁੱਦਾ ਥੋੜ੍ਹਾ ਜਿਹਾ ਠੰਡਾ ਪਏਗਾ, ਕਿਉਂਕਿ ਠੰਡਾ ਪਏਗਾ ਜੇ ਸਰਕਾਰ ਬੋਲੇਗੀ ਤੇ ਮਜੀਠੀਆ ਉਹਦਾ ਜਵਾਬ ਵੀ ਦੇਗਾ।
ਹੂੰ ਜੀ ਬਿਲਕੁਲ।
ਤੇ ਉਹਦੇ ਵਿੱਚ ਸਰਕਾਰ ਦੀ ਜਿਹੜੀ ਥੋੜ੍ਹੀ ਜਿਹੀ ਮਾਯੂਸੀ ਹੈ ਜਾਂ ਨਮੋਸ਼ੀ ਹੈ ਉਹ ਸਮਝ ਆਉਂਦੀ ਹੈ, ਕਿਉਂਕਿ ਇੱਥੋਂ ਲੈ ਕੇ ਪੰਜਾਬ ਤੋਂ ਲੈ ਕੇ ਗੁਜਰਾਤ ਤੱਕ ਜਿੱਥੇ ਜਿੰਨੀ ਆਮ ਆਦਮੀ ਪਾਰਟੀ ਬੋਲਦੀ ਸੀ ਇਹੀ ਗੱਲਾਂ ਬੋਲਦੀ ਸੀ।
ਹੂੰ ਹੂੰ ਜੀ
ਅਰਵਿੰਦ ਕੇਜਰੀਵਾਲ ਹੁਣੀ ਆਪ ਇਹ ਗੱਲ ਬੋਲਦੇ ਹੁੰਦੇ ਸੀ, ਬੋਲ ਰਹੇ ਸੀਗੇ। ਪਰ ਇਹਦੇ ਨਾਲ ਹੁਣ ਸਰਕਾਰ ਦਾ ਇਹ ਮਾਮਲਾ ਥੋੜ੍ਹਾ ਡਾਊਨ ਹੋ ਗਿਆ ਤੇ ਹੁਣ ਸਰਕਾਰ ਕੀ ਜਵਾਬ ਦੇ?
ਹੂੰ ਹੂੰ
ਸਰਕਾਰ ਦੀ ਬਜਾਏ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਸਰਕਾਰ ਕੀ ਕਹੇ? ਕਿਉਂਕਿ ਜਿਹੜੇ ਰਾਧਾ ਸੁਆਮੀ ਡੇਰੇ ਦੇ ਮੁਖੀ ਨੇ ਉਹ ਇੱਕ ਵੱਡੀ ਸ਼ਖਸੀਅਤ ਹੈ, ਉਹਨਾਂ ਦਾ ਪੰਜਾਬ ਦੇ ਵਿੱਚ ਇੱਕ ਵੱਡਾ ਪ੍ਰਭਾਵ ਹੈ।
ਹੂੰ ਬਿਲਕੁਲ।
ਤੇ ਉਹਨਾਂ ਦਾ ਜਦੋਂ ਇਹ ਕਹਿਣਾ, ਉਹ ਜੇਲ੍ਹ ਦੇ ਵਿੱਚ ਗਏ, ਮਿਲ ਕੇ ਆਏ ਮਜੀਠੀਆ ਨੂੰ, ਕੱਲ੍ਹ ਗਏ ਸੀਗੇ, ਜਦੋਂ ਬਾਹਰ ਆਏ ਤੇ ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਨਸ਼ੇ ਦੇ ਔਰ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਨੇ ਉਹ ਝੂਠੇ ਨੇ, ਉਹ ਗਲਤ ਨੇ।
ਹੂੰ ਜੀ ਹੂੰ ਹੂੰ ਜੀ
ਜਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਤਾਂ ਲੋਕਾਂ ਦੇ ਵਿੱਚ ਇਹ ਕਿੱਡਾ ਵੱਡਾ ਇੱਕ ਮੈਸੇਜ ਚਲਾ ਗਿਆ। ਹੁਣ ਆਮ ਆਦਮੀ ਪਾਰਟੀ ਦੀ ਮਾਯੂਸੀ ਇਸ ਗੱਲ ਤੋਂ ਸਮਝ ਆਉਂਦੀ ਹੈ, ਜਦੋਂ ਉਹ ਇਹ ਕਹਿ ਰਹੇ ਸੀ ਅਸੀਂ ਵੱਡਾ ਮਗਰਮੱਛ ਫੜ ਲਿਆ, ਤੇ ਗੁਰਿੰਦਰ ਸਿੰਘ ਢਿੱਲੋਂ ਵਰਗੇ ਰਾਧਾ ਸੁਆਮੀ ਡੇਰੇ ਦੇ ਮੁਖੀ, ਜਿਹੜੀ ਐਡੀ ਵੱਡੀ ਸ਼ਖਸੀਅਤ ਹੈ, ਜਿਹਦੀ ਐਡੀ ਫੋਲੋਇੰਗ ਫੋਲੋਇੰਗ ਹੈ, ਜਦੋਂ ਇਹ ਕਹਿ ਦੇਣ ਕਿ ਮਜੀਠਾ ਮੇਰਾ ਯਾਰ ਹੈ, ਮਜੀਠੀਆ ਮੇਰਾ ਯਾਰ ਹੈ ਔਰ ਇਹਦੇ ਤੇ ਜਿਹੜੇ ਕੇਸ ਪਾਏ ਹੋਏ ਝੂਠੇ ਹੈ, ਤੇ ਸਰਕਾਰ ਦੀ ਛਟਪਟਾਹਟ ਸਾਹਮਣੇ ਆਉਂਦੀ ਹੈ।
ਹੂੰ ਜੀ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਸੋ ਇਸੇ ਉਹਦੇ ਵਿੱਚ ਮੁੱਖ ਮੰਤਰੀ ਤੋਂ ਇਹ ਟਵੀਟ ਕਰਵਾਇਆ ਗਿਆ ਜਾਂ ਮੁੱਖ ਮੰਤਰੀ ਨੇ ਟਵੀਟ ਆਪ ਕੀਤਾ, ਪਰ ਮੈਨੂੰ ਲੱਗਦਾ ਕਿ ਇਹ ਬੜੀ ਤਕੜੀ ਇਹਨਾਂ ਨੇ ਗਲਤੀ ਕੀਤੀ ਹੈ।
ਹੂੰ ਹੂੰ
ਉਹਨਾਂ ਨੇ ਮੁੱਖ ਮੰਤਰੀ ਜੇ ਨਾਰਮਲ ਕੋਈ ਟਵੀਟ ਕਰਦੇ ਤਾਂ ਵੀ ਗੱਲ ਹੁੰਦੀ ਹੈ ਨਾ ਮਜੀਠੀਏ ਨੂੰ ਲੈ ਕੇ ਕਰ, ਪਰ ਇਹਦੇ 'ਚ ਉਹਨਾਂ ਨੇ ਜਿਹੜਾ ਨਿਸ਼ਾਨਾ ਹੈ ਉਹ ਡੇਰਾ ਮੁਖੀ ਨੂੰ ਬਣਾਇਆ, ਡੇਰਾ ਰਾਧਾ ਸੁਆਮੀ ਮੁਖੀ ਨੂੰ ਬਣਾਇਆ।
ਹੂੰ ਜੀ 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 ਹੂੰ
ਉਹਦੇ 'ਚ ਉਹਨਾਂ ਨੇ ਕਿਹਾ ਕੱਲ੍ਹ ਬਣ ਜਾਏ ਭਲੇ ਅੱਜ ਬਣ ਜਾਏ, ਅਦਾਲਤਾਂ ਦਾ ਰੱਬ ਹੀ ਰਾਖਾ ਜੇ ਮੁਲਾਕਾਤੀ ਹੀ ਜੱਜ ਬਣ ਜਾਏ।
ਹੂੰ ਜੀ
ਹੁਣ ਮੁੱਖ ਮੰਤਰੀ ਨੂੰ ਦਾ ਇੱਕ ਸਟਾਈਲ ਹੈ ਰਾਈਮ ਦੇ ਵਿੱਚ ਗੱਲ ਕਹਿਣ ਦਾ, ਤੇ ਉਹ ਉਹਨਾਂ ਨੇ ਤੰਜ ਕੱਸ ਕੇ ਗੱਲ ਕਹਿਤੀ, ਕਮੇਡੀਅਨ ਹੈ ਉਹ, ਉਹਨਾਂ ਨੇ ਵਿਅੰਗਾਤਮਕ ਗੱਲ ਕਹਿ ਦਿੱਤੀ, ਪਰ ਇਹਦਾ ਜਿਹੜਾ ਅਸਰ ਹੈ ਉਹ ਅਸਰ ਬਹੁਤ ਤਿੱਖਾ ਹੋਇਆ।
ਹੂੰ ਜੀ ਹੂੰ
ਪੋਲੀਟੀਕਲ ਜਿਹੜੇ ਦੇਖੋ ਡੇਰੇ ਦੇ ਫਾਲੋਅਰ ਜਿਹੜੇ ਆ ਉਹ ਕਿਸ ਤਰ੍ਹਾਂ ਰਿਐਕਟ ਕਰਨਗੇ, ਕਿਉਂਕਿ ਡੇਰਾ ਮੁਖੀ ਜਿਹੜੇ ਨੇ ਉਹ ਕੋਈ ਆਮ ਸਧਾਰਨ ਪੋਲੀਟੀਸ਼ੀਅਨ ਨਹੀਂ ਹੈ ਜਾਂ ਉਹ ਕੋਈ ਬੜਾ ਪੋਲੀਟੀਸ਼ੀਅਨ ਨਹੀਂ ਹੈ, ਉਹ ਇੱਕ ਲੋਕ ਉਹਨਾਂ ਨੂੰ ਸਪਿਰਚੁਅਲ ਗੁਰੂ ਦੇ ਤੌਰ ਤੇ ਦੇਖਦੇ, ਭਾਵੇਂ ਉਹ ਜਿੰਨੀ ਮਰਜ਼ੀ ਪੋਲੀਟੀਕਲ ਐਕਟੀਵਿਟੀ ਕਰੀ ਜਾਣ, ਚਾਹੇ ਉਹ ਅਕਾਲੀ ਦਲ ਨਾਲ ਮੀਟਿੰਗਾਂ ਕਰਨ, ਚਾਹੇ ਬੀਜੇਪੀ ਨਾਲ ਮੀਟਿੰਗਾਂ ਕਰਨ, ਚਾਹੇ ਕਾਂਗਰਸ ਨਾਲ ਮੀਟਿੰਗਾਂ ਕਰਨ, ਚਾਹੇ ਆਮ ਆਦਮੀ ਪਾਰਟੀ ਨਾਲ ਮੀਟਿੰਗ, ਜਿਹਦੇ ਨਾਲ ਮਰਜ਼ੀ ਮੀਟਿੰਗਾਂ ਕਰਨ,
ਹੂੰ ਬਿਲਕੁਲ। ਹੂੰ ਹੂੰ ਜੀ, ਜੀ, ਹੂੰ
ਉਹਨਾਂ ਨੂੰ ਲੋਕ ਪੋਲੀਟੀਕਲ ਨਹੀਂ ਮੰਨਦੇ। ਜਿਹੜੇ ਉਹਨਾਂ ਦੇ ਲੱਖਾਂ ਫਾਲੋਅਰ ਹੈਗੇ ਉਹਨਾਂ ਨੂੰ ਪੋਲੀਟੀਕਲ ਨਹੀਂ ਮੰਨਦੇ, ਉਹ ਉਹਨਾਂ ਨੂੰ ਸਪਿਰਚੁਅਲ ਗੁਰੂ ਮੰਨਦੇ।
ਬਿਲਕੁਲ, ਹੂੰ
ਤੇ ਉਹ ਲੋਕਾਂ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਮੈਸੇਜ ਗਿਆ ਹੈ ਕਿ ਜਿਵੇਂ ਉਹਨਾਂ ਦੇ ਗੁਰੂ ਦਾ, ਉਹਨਾਂ ਦੇ ਡੇਰਾ ਮੁਖੀ ਦਾ ਮਜ਼ਾਕ ਉਡਾਇਆ ਗਿਆ, ਤੇ ਉਹ ਇਸ ਗੱਲ ਦਾ ਕਾਫੀ ਬੁਰਾ ਮਨਾ ਰਹੇ।
ਹੂੰ ਹੂੰ ਜੀ,
ਇਸੇ ਹਾਲਾਤ ਨੂੰ ਸਮਝਦੇ ਹੋਏ ਪੰਜਾਬ ਦੇ ਜਿਹੜੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਵੱਲੋਂ ਕਾਫੀ ਤਿੱਖਾ ਰਿਐਕਸ਼ਨ ਆਇਆ।
ਹੂੰ
ਜਿਵੇਂ ਬੀਜੇਪੀ ਦੇ ਜਿਹੜੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਕਿਹਾ ਕਿ ਸਾਧੂ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਕਿਹਾ ਬਿਰਥਾ ਨਾ ਜਾਏ।
ਜੀ, ਹੂੰ
ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਤਰ੍ਹਾਂ ਦੀ ਉਹਨਾਂ ਦੇ ਨਾਲ ਸਪਿਰਚੁਅਲ ਆਗੂ ਦੇ ਨਾਲ ਜਿਹੜਾ ਹੈ ਉਹ ਬੇਇੱਜ਼ਤੀ ਕਰਨ ਵਾਲੀ ਗੱਲ ਹੈ, ਉਹਨਾਂ ਦਾ ਉਹਨਾਂ ਦਾ ਮਜ਼ਾਕ ਉਡਾਉਣ ਵਾਲੀ ਗੱਲ ਹੈ, ਇਹ ਗਲਤ ਤਰੀਕੇ ਨਾਲ ਕੀਤਾ ਗਿਆ।
ਹੂੰ ਜੀ ਜੀ,
ਇਸੇ ਤਰ੍ਹਾਂ ਪ੍ਰਿਤਪਾਲ ਸਿੰਘ ਨੇ ਜਿਹੜੇ ਬੀਜੇਪੀ ਦੇ ਹੋਰ ਲੀਡਰ, ਉਹਨਾਂ ਨੇ ਟਵੀਟ ਕੀਤਾ ਕਿ ਅੱਤ ਅੱਤ ਦਾ ਖੁਦਾ ਦੇ ਨਾਲ ਬੈਰ ਹੁੰਦਾ ਹੈ, ਹੈ ਨਾ।
ਹੂੰ ਜੀ,
ਇੱਕ ਹੋਰ ਰਵਨੀਤ ਬਿੱਟੂ ਉਹਨਾਂ ਨੇ ਕਿਹਾ ਕਿ ਸੀਐਮ ਆਪਣੀਆਂ ਹੱਦਾਂ ਪਾਰ ਕਰ ਗਏ। ਸੋ ਤੁਸੀਂ ਦੇਖੋ ਕਿ ਸੀਐਮ ਦੇ ਖਿਲਾਫ ਇਸ ਤਰ੍ਹਾਂ ਦੇ ਜਿਹੜੇ ਸਟੇਟਮੈਂਟਸ ਹੈ ਉਹ ਆ ਰਹੇ ਹੈ, ਇਸ ਤਰ੍ਹਾਂ ਦੇ ਬਿਆਨ ਜਿਹੜੇ ਹੈ ਉਹ ਆ ਰਹੇ ਹੈ।
ਹੂੰ
ਤੇ ਉਸ ਐਂਗਲ ਤੋਂ ਜਿੱਥੇ ਪੋਲੀਟੀਕਲੀ ਤੁਹਾਨੂੰ ਜਵਾਬ ਦੇਣਾ ਪਏਗਾ, ਉੱਥੇ ਤੁਹਾਨੂੰ ਜਿਹੜੇ ਲੋਕ ਨੇ, ਆਮ ਲੋਕ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਹ ਘਰ ਗੱਲ ਚਲੀ ਗਈ ਹੈ ਕਿ ਇਹਨਾਂ ਨੇ ਸਾਡੇ ਗੁਰੂ ਦਾ ਮਜ਼ਾਕ ਉਡਾਇਆ, ਉਹ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਕਾਫੀ ਭਾਰੀ ਪਏਗਾ।
ਹੂੰ ਜੀ ਬਿਲਕੁਲ।
ਤੇ ਉਹਨਾਂ ਨੇ ਦੇਖੋ, ਪਹਿਲੀ ਗੱਲ ਮੈਂ ਵੈਸੇ ਕੱਲ੍ਹ ਵੀ ਕਹੀ ਸੀ ਕਿ ਜਦੋਂ ਡੇਰਾ ਰਾਧਾ ਸੁਆਮੀ ਬਿਕਰਮ ਮਜੀਠੀਆ ਨੂੰ ਮਿਲਣ ਗਏ ਤਾਂ ਜੇਲ੍ਹ ਦੇ ਅੰਦਰ ਕੈਮਰੇ ਲੈ ਕੇ ਜਾਣ ਦੀ ਇਜਾਜ਼ਤ ਪੱਤਰਕਾਰਾਂ ਨੂੰ ਕਿਹਨਾਂ ਦਿੱਤੀ?
ਹੂੰ ਬਿਲਕੁਲ।
ਇਹਦਾ ਮਤਲਬ ਕੀ ਸੀਗਾ?
ਹੂੰ
ਇਹਦਾ ਮਤਲਬ ਇਹ ਸੀ, ਜਿਹੜੀ ਮੈਂ ਕੱਲ੍ਹ ਗੱਲ ਕਹਿ ਰਿਹਾ ਸੀ, ਕਿ ਜਿਹੜੇ ਡੇਰਾ ਮੁਖੀ ਨੇ ਉਹਨਾਂ ਨੂੰ ਠਿੱਠ ਕਰਨਾ,
ਹੂੰ ਜੀ
ਉਹਨਾਂ ਨੂੰ ਘੇਰਨਾ, ਉਹਨਾਂ ਨੂੰ ਫਸਾਣਾ ਕਿਸੇ ਕਿਸੇ ਵਿਵਾਦ ਦੇ ਵਿੱਚ।
ਬਿਲਕੁਲ। ਹੂੰ
ਤੇ ਉਹਨਾਂ ਨੇ ਬਾਹਰ ਆ ਕੇ ਆਪਣੀ ਗੱਲ ਬੜੀ ਸ਼ਾਲੀਨਤਾ ਨਾਲ ਰੱਖੀ, ਕਿਉਂਕਿ ਉਹ ਉਹ ਵੱਡੇ ਬੰਦੇ ਨੇ, ਐਂ ਤਾਂ ਟੈਂਪਰ ਖੋਂਦੇ ਨਹੀਂ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਨੇ ਬੜੀ ਸ਼ਾਲੀਨਤਾ ਦੇ ਨਾਲ ਗੱਲ ਰੱਖੀ। ਜਦੋਂ ਉਹ ਉਸ ਘੇਰੇ ਚੋਂ ਵੀ ਬਾਹਰ ਨਿਕਲ ਗਏ ਮੀਡੀਆ ਦੇ ਚੋਂ, ਫਿਰ ਮੈਨੂੰ ਲੱਗਦਾ ਕਿ ਜਿਹੜੇ ਇਹਨਾਂ ਦੇ ਮੀਡੀਆ ਐਡਵਾਈਜ਼ਰ ਨੇ ਮੁੱਖ ਮੰਤਰੀ ਦੇ ਜਾਂ ਮੁੱਖ ਮੰਤਰੀ ਦੇ ਜਿਹੜੇ ਸਲਾਹਕਾਰ ਨੇ, ਉਹਨਾਂ ਨੇ ਇਹ ਬਲੰਡਰ ਕਰਵਾਇਆ।
ਹੂੰ ਹੂੰ
ਇਹ ਇਹਦੀ ਲੋੜ ਨਹੀਂ ਸੀਗੀ, ਕਿਉਂਕਿ ਮਜੀਠੀਆ ਨੂੰ ਗ੍ਰਿਫਤਾਰ ਕਰਕੇ, ਮਜੀਠੀਆ ਨੂੰ ਜੇਲ੍ਹ 'ਚ ਇੰਨਾ ਸਮਾਂ ਸੱਤ ਮਹੀਨੇ ਜੇਲ੍ਹ 'ਚ ਰੱਖ ਕੇ ਸਰਕਾਰ ਨੇ ਆਪਣਾ ਇੱਕ ਮੈਸੇਜ ਦੇ ਦਿੱਤਾ।
ਬਿਲਕੁਲ। ਹੂੰ
ਅਦਾਲਤ ਕਾਰਵਾਈ ਅਦਾਲਤਾਂ ਨੇ ਕਰਨੀ ਹੁੰਦੀ ਹੈ।
ਬਿਲਕੁਲ।
ਹੁਣ ਜੇ ਮੁੱਖ ਮੰਤਰੀ ਦੀ ਇਸ ਗੱਲ ਤੇ ਤੁਸੀਂ ਇਹ ਆਈਡੀਆ ਇਹ ਇਹ ਲੈ ਲਓ ਵੀ ਚਲੋ ਜੀ ਜੋ ਮੁੱਖ ਮੰਤਰੀ ਕਹਿ ਰਹੇ ਠੀਕ ਹੈ, ਕਿ ਉਹਨਾਂ ਨੂੰ ਕਲੀਨ ਚਿੱਟ ਨਹੀਂ ਦੇ ਸਕਦੇ ਜਿਹੜੇ ਡੇਰਾ ਮੁਖੀ ਹੈ, ਉਹ ਨਹੀਂ ਕਹਿ ਸਕਦੇ ਕਿ ਵੀ ਜੇਕਰ ਬਿਕਰਮ ਮਜੀਠੀਆ ਦੇ ਖਿਲਾਫ ਕੇਸ ਝੂਠੇ ਹੈ, ਗੱਲ ਮੰਨ ਲਈ ਮੁੱਖ ਮੰਤਰੀ ਸਹੀ ਕਹਿ ਰਹੇ।
ਹੂੰ ਜੀ। ਹੂੰ ਜੀ।
ਪਰ ਜਦੋਂ ਹਰਪਾਲ ਸਿੰਘ ਚੀਮਾ ਜਾਂ ਆਮ ਆਦਮੀ ਪਾਰਟੀ ਦੇ ਬਲਤੇਜ ਪੰਨੂ ਜਾਂ ਦੂਜੇ ਲੀਡਰ ਇਹ ਕਹਿ ਰਹੇ ਹੈ ਕਿ ਜਿਹੜੀ ਜ਼ਮਾਨਤ ਮਿਲਣ ਦਾ ਮਤਲਬ ਬਰੀ ਨਹੀਂ ਹੋਣਾ, ਸਾਡੇ ਕੋਲ ਪੁਖਤਾ ਸਬੂਤ ਹੈ, ਸਜ਼ਾ ਕਰਵਾ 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 ਕੇ ਰਹੂਗੀ, ਹਜਾ ਸਜ਼ਾ ਹਰ ਹਾਲਤ 'ਚ ਹੋਵੇਗੀ, ਇਹ ਫਿਰ ਜੱਜਪਣਾ ਨਹੀਂ ਹੈ, ਇਹ ਜੱਜਮੈਂਟਲ ਨਹੀਂ ਹੈ।
ਹੂੰ ਬਰੀ ਜੀ। ਹੂੰ ਜੀ ਜੀ। ਬਿਲਕੁਲ। ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਗਲਤ ਸਮੇਂ ਤੇ ਗਲਤ ਬਿਆਨ ਦਿੱਤਾ ਗਿਆ ਹੈ, ਜਿਹਦਾ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਏਗਾ ਔਰ ਭਗਵੰਤ ਮਾਨ ਹੋਣਾ ਨੂੰ ਪੋਲੀਟੀਕਲੀ ਇਹਦਾ ਨੁਕਸਾਨ ਸਹਿਣਾ ਪਏਗਾ।
ਹੂੰ ਹੂੰ
ਇਹ ਚਾਹੇ ਹੁਣ ਵੈਸੇ ਸਰਕਾਰ ਸਰਕਾਰਾਂ 'ਚ ਜਦੋਂ ਪਾਰਟੀਆਂ ਹੁੰਦੀਆਂ, ਮੈਂ ਇਹਨਾਂ ਦੀ ਇਕੱਲੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਉਦੋਂ ਉਹਨਾਂ ਨੂੰ ਲੱਗਦਾ ਹੁੰਦਾ ਵੀ ਬਾਕੀ ਤਾਂ ਦੁਨੀਆ ਸਾਰੀ ਮੂਰਖ ਹੈ, ਬਾਕੀ ਤਾਂ ਸਾਰੇ ਕੀੜੇ ਮਕੌੜੇ ਹੈ, ਇਹ ਅਸੀਂ ਜੋ ਬੋਲਦੇ ਹਾਂ, ਅਸੀਂ ਜੋ ਕਰਦੇ ਹਾਂ ਉਹੀ ਉਹੀ ਸੱਚ ਹੈ ਤੇ ਉਹੀ ਆਖਰੀ ਸੱਚ ਹੈ।
ਜੀ। ਜੀ। ਹੂੰ ਜੀ ਜੀ।
ਤੇ ਉਹ ਭਾਵੇਂ ਹੁਣ ਇਹ ਇਹ ਗੱਲ ਆਮ ਆਦਮੀ ਪਾਰਟੀ ਦੇ ਲੀਡਰ ਵੀ ਸੋਚ ਸਕਦੇ ਆ, ਪਰ ਜੋ ਇਹਨਾਂ ਨੇ ਕੀਤਾ ਇਹਦਾ ਨੁਕਸਾਨ ਇਹਨਾਂ ਨੂੰ ਹੋਏਗਾ।
ਹੂੰ ਹੂੰ ਇੱਕ ਸਰ ਖਬਰ ਇਹ ਆ ਰਹੀ ਹੈ ਕਿ ਗੁਰਦੁਆਰਾ ਅੰਬ ਸਾਹਿਬ ਦੀ ਜਾਇਦਾਦ ਹੀ ਵੇਚ ਦਿੱਤੀ, ਇਹ ਕੀ ਖਬਰ ਹੈ? ਕਿੱਥੇ ਸੀ ਇਹ ਜ਼ਮੀਨ ਤੇ ਕਿਸ ਨੇ ਹਰਕਤ ਕੀਤੀ, ਇਸ ਬਾਰੇ ਕੀ ਜਾਣਕਾਰੀ ਹੈ?
ਇਹ ਇੱਕ ਮੋਹਾਲੀ ਦੇ ਵਿੱਚ ਹੀ ਜ਼ਮੀਨ ਸੀਗੀ। ਉਹ ਜ਼ਮੀਨ ਜੇ ਕੋਈ ਪ੍ਰਾਪਰਟੀ ਸ਼੍ਰੋਮਣੀ ਕਮੇਟੀ ਦੇ ਜਾਂ ਗੁਰਦੁਆਰਿਆਂ ਨਾਲ ਸੰਬੰਧਿਤ ਜੇ ਜਿਹੜੀ ਕੋਈ ਪ੍ਰਾਪਰਟੀ ਹੈ, ਜੇ ਉਹਨੂੰ ਵੇਚਣਾ ਹੈ ਤਾਂ ਉਹਦੇ ਰੂਲ ਐਂਡ ਰੈਗੂਲੇਸ਼ਨ ਬਣੇ ਹੁੰਦੇ ਆ।
ਹੂੰ ਜੀ, ਬਿਲਕੁਲ।
ਉਹ ਇਹ ਹੈਗੀ ਕਿ ਕੋਈ ਜ਼ਮੀਨ ਪਈ ਸੀਗੀ, ਉਹਦੀ ਜ਼ਮੀਨ ਵਿੱਚ ਜੇ ਤੁਸੀਂ ਵੇਚਣੀ ਹੈ ਤਾਂ ਉਹਦਾ ਤੁਸੀਂ ਪ੍ਰੋਪਰ ਇਸ਼ਤਿਹਾਰ ਦਿਓ, ਉਹਦੀ ਬੋਲੀ ਕਰਵਾਓ, ਤਾਂ ਕਿ ਵੱਧ ਤੋਂ ਵੱਧ ਜਿਹੜੀ ਆ ਬੋਲੀ ਉਹ ਹੋ ਜਾਂਦੀ।
ਜੀ। ਹੂੰ
ਇਹ ਦੋਸ਼ ਜਿਹੜੇ ਲੱਗੇ ਹੈ, ਉਹਦੇ ਵਿੱਚ ਜਿਹੜੀਆਂ ਜਿਹੜੀ ਰਿਪੋਰਟ ਮੈਂ ਪੜ੍ਹੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੇ ਅੰਬ ਸਾਹਿਬ ਦੇ ਇੱਥੇ ਮੈਨੇਜਰ ਨੇ, ਉਹਨਾਂ ਨੇ ਉਹ ਜਿਹੜੀ ਜ਼ਮੀਨ ਹੈ ਉਹ ਇੱਕ ਕਰੋੜ ਉਨਤਾਲੀ ਲੱਖ ਰੁਪਈਏ ਦੀ ਵੇਚ ਦਿੱਤੀ
ਹੂੰ ਜੀ।
ਉਹ ਚੁੱਪ ਚਪੀਤੇ ਰਜਿਸਟਰੀ ਕਰਤੀ ਹੈ।
ਹੂੰ
ਤੇ ਹੁਣ ਜਦੋਂ ਉਸ ਉਹ ਜਿਸ ਪਿੰਡ ਦੀ ਉਹ ਜ਼ਮੀਨ, ਜਿਸ ਪਿੰਡ ਦੇ ਦੀ ਹੱਦ ਬਸਦੀ ਦੀ ਉਹ ਜ਼ਮੀਨ ਸੀਗੀ, ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਫਿਰ ਇਹਦੀ ਇੱਕ ਲੈਟਰ ਲਿਖਿਆ, ਜਿਹੜਾ ਕਿ ਲੋਕਲ ਐਸ ਜੀ ਪੀ ਸੀ ਦੇ ਜਿਹੜੇ ਐਸ ਜੀ ਪੀ ਸੀ ਮੈਂਬਰ ਨੇ ਉਸ ਹਲਕੇ ਦੇ, ਉਹਨਾਂ ਨੂੰ, ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੂੰ ਤੇ ਇਹਨਾਂ ਨੂੰ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਤੇ ਅਕਾਲ ਤਖਤ ਨੂੰ, ਉਹਨਾਂ ਨੇ ਇਹ ਲੈਟਰ ਲਿਖਿਆ ਕਿ ਇਹ ਬਹੁਤ ਗਲਤ ਤਰੀਕੇ ਨਾਲ ਇੱਕ ਠੱਗੀ ਮਾਰੀ ਗਈ ਹੈ, ਕਿਉਂਕਿ ਮੋਹਾਲੀ ਦੇ ਵਿੱਚ ਰੇਟ ਬਹੁਤ ਜ਼ਿਆਦਾ ਹੋ ਗਏ ਹੋਏ, ਪੰਦਰਾਂ ਪੰਦਰਾਂ ਕਰੋੜ ਦਾ ਕਿੱਲਾ ਵਿਕ ਰਿਹਾ।
ਹੂੰ ਜੀ। ਜੀ ਹੂੰ ਜੀ ਹੂੰ ਬਿਲਕੁਲ ਜੀ ਜੀ।
ਤੇ ਉਹਨਾਂ ਨੇ ਕਿਹਾ ਕਿ ਜੇ ਇਹਦੀ ਇਹ ਇਹ ਜਿਹੜੀ ਰਜਿਸਟਰੀ ਹੋਈ ਹੈ ਇਹਨੂੰ ਰੱਦ ਕਰਵਾਇਆ ਜਾਏ ਤੇ ਬੋਲੀ ਅਖਬਾਰ ਇਸ਼ਤਿਹਾਰ ਦੇ ਕੇ ਜਾਂ ਪਬਲਿਸਿਟੀ ਕਰਕੇ ਇਹਦੀ ਓਪਨ ਬੋਲੀ ਕਰਵਾਈ ਜਾਵੇ ਜ਼ਮੀਨ ਦੀ, ਤਾਂ ਇਹ ਪੰਦਰਾਂ ਕਰੋੜ ਤੋਂ ਵੱਧ ਦੀ ਵਿਕੇਗੀ।
ਹੂੰ ਹੂੰ ਜੀ।
ਸੋ ਇਹ ਮਾਮਲਾ ਹੈਗਾ। ਇਹ ਹੁਣ ਜਿਹੜਾ ਵਿਵਾਦ ਬਣ ਗਿਆ ਵੀ ਚੁੱਪ ਚਪੀਤੇ ਅੰਦਰ ਖਾਤੇ ਕਿਸੇ ਨੂੰ ਇਹ ਜ਼ਮੀਨ ਵੇਚ ਦਿੱਤੀ ਗਈ ਹੈ ਤੇ ਉਹਦਾ ਹੁਣ ਉਹ ਮਾਮਲਾ ਖੜਾ ਹੋ ਗਿਆ ਤੇ ਉਹਦੀ ਹੁਣ ਦੇਖੋ ਹੁਣ ਐਸ ਜੀ ਪੀ ਸੀ ਇਹਦੇ ਤੇ ਕੀ ਰਿਐਕਟ ਕਰਦੀ ਹੈ ਜਾਂ ਇਹਦੇ ਤੇ ਕੀ ਐਕਸ਼ਨ ਲੈਂਦੀ ਹੈ।
ਹੂੰ ਬਿਲਕੁਲ ਹੂੰ ਹੂੰ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ, ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।